ਕਹਿਣ ਦੀ ਗੱਲ ਆ, ਲੁਧਿਆਣੇ ਕੋਈ ਹੈ ਨਹੀਂ ਕਾਂਗਰਸੀ? 50 ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਕ ਬੰਦਾ ਨਹੀਂ ਮਿਲਿਆ ਕਾਂਗਰਸ ਨੂੰ ਕੈਂਡੀਡੇਟ ਖੜਾ ਕਰਨ ਲਈ। ਆ ਜ਼ਮੀਨ ਨਾਲ ਜੁੜੇ ਹੋਏ ਤੁਹਾਡੇ ਵਿੱਚ ਆਏ ਆ, ਜ਼ਮੀਨ ਨਾਲ ਜੁੜ ਕੇ ਕੰਮ ਕਰਾਂਗੇ ਲੋਕਾਂ ਦੇ। ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ, ਮੇਰੇ ਵੀਰ, ਬਜ਼ੁਰਗ, ਬੱਚੇ ਆ ਸਾਰੇ ਅੱਜ ਬੈਠੇ। ਮੇਰੇ 3 ਘੰਟੇ, ਹਾਲਾਂਕਿ ਮੈਂ ਲੇਟ ਆਇਆ ਵਾਂ, ਪਰ ਲੋਕਾਂ ਦਾ ਜਿਹੜਾ ਪਿਆਰ ਆ ਬੱਗੇ ਦੇ ਪ੍ਰਤੀ, ਉਹ ਅੱਜ ਆ ਦੇਖਣ ਨੂੰ ਮਿਲਦਾ ਵਾ, ਕਿਉਂਕਿ ਇਹ ਲੋਕ ਕੰਮ ਕੀਤਾ ਅਸੀਂ ਲੋਕਾਂ ਨੇ। ਅਸੀਂ ਲੋਕਾਂ 'ਚ ਵਿਚਰੇ ਹੋਏ ਆ, ਤਾਂ ਹੀ ਕੋਈ ਸਮਾਂ ਦਿੰਦਾ, ਜੇ ਅਸੀਂ ਇਹਨਾਂ ਲਈ ਸਮਾਂ ਦਿੱਤਾ ਵਾ। ਇਹ ਚੌਧਰੀ ਮਦਨ ਲਾਲ ਬੱਗੇ ਦੇ ਅੱਜ ਕੰਮਾਂ ਨੂੰ ਦੇਖੋ, ਅੱਜ ਰਾਤ ਦਾ ਕਿੰਨਾ ਲੰਬਾ ਸਮਾਂ ਹੋ ਗਿਆ। ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ, ਮੇਰੇ ਵੀਰ, ਬਜ਼ੁਰਗ, ਬੱਚੇ ਆ ਸਾਰੇ ਅੱਜ ਬੈਠੇ। ਮੇਰੇ 3 ਘੰਟੇ, ਹਾਲਾਂਕਿ ਮੈਂ ਲੇਟ ਆਇਆ ਵਾਂ, ਪਰ ਲੋਕਾਂ ਦਾ ਜਿਹੜਾ ਪਿਆਰ ਆ ਬੱਗੇ ਦੇ ਪ੍ਰਤੀ, ਉਹ ਅੱਜ ਆ ਦੇਖਣ ਨੂੰ ਮਿਲਦਾ ਵਾ, ਕਿਉਂਕਿ ਇਹ ਲੋਕ ਕੰਮ ਕੀਤਾ ਅਸੀਂ ਲੋਕਾਂ ਨੇ। ਅਸੀਂ ਲੋਕਾਂ 'ਚ ਵਿਚਰੇ ਹੋਏ ਆ, ਤਾਂ ਹੀ ਕੋਈ ਸਮਾਂ ਦਿੰਦਾ, ਜੇ ਅਸੀਂ ਇਹਨਾਂ ਲਈ ਸਮਾਂ ਦਿੱਤਾ ਵਾ। ਅੱਜ ਇਸ ਕਰਕੇ ਮੈਂ ਚੌਧਰੀ ਮਦਨ ਲਾਲ ਬੱਗਾ ਜੀ ਦੇ ਇਲਾਕੇ 'ਚ ਆਇਆ ਵਾਂ। ਬਹੁਤ ਪਿਆਰ ਮਿਲਿਆ ਔਰ ਮੈਨੂੰ ਉਮੀਦ ਆ ਵੀ ਇਸ ਵਾਰਡ ਦੇ ਵਿੱਚੋਂ ਸਭ ਨਾਲੋਂ ਵੱਧ ਮੈਨੂੰ ਪਿਆਰ ਮਿਲੂਗਾ।
ਇਹ ਗਿੱਦੜਬਾਹੇ ਤੋਂ ਰਾਜਾ ਵੜਿੰਗ ਲੁਧਿਆਣੇ ਆ ਗਿਆ, ਉਹਦੇ ਬਾਰੇ?
ਦੇਖੋ, ਹੁਣ ਕਹਿਣ ਦੀ ਗੱਲ ਆ, ਲੁਧਿਆਣੇ ਕੋਈ ਹੈ ਨਹੀਂ ਕਾਂਗਰਸੀ? 50 ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਕ ਬੰਦਾ ਨਹੀਂ ਮਿਲਿਆ ਕਾਂਗਰਸ ਨੂੰ ਕੈਂਡੀਡੇਟ ਖੜਾ ਕਰਨ ਲਈ। ਆ ਜ਼ਮੀਨ ਨਾਲ ਜੁੜੇ ਹੋਏ ਤੁਹਾਡੇ ਵਿੱਚ ਆਏ ਆ, ਜ਼ਮੀਨ ਨਾਲ ਜੁੜ ਕੇ ਕੰਮ ਕਰਾਂਗੇ ਲੋਕਾਂ ਦੇ। ਬਹੁਤ ਪਿਆਰ ਮਿਲਦਾ ਇਹ ਮੇਰੇ ਲੁਧਿਆਣੇ ਦੀ ਜਨਤਾ। ਮੇਰਾ ਨਾਮ ਪੱਪੀ ਆ, ਪਿਆਰ ਨਾਲ ਮੈਨੂੰ ਸਾਰੇ ਪਿਆਰ ਕਰਦੇ ਆ ਪੱਪੀ ਨੂੰ।
ਮੈਂ ਤੇਜਿੰਦਰ ਸਿੰਘ ਰਾਜਾ ਸਭ ਤੋਂ ਪਹਿਲਾਂ ਜੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਡੇ ਵਾਰਡ ਨੰਬਰ 90 ਦੇ ਵਿੱਚ ਜਿਹੜਾ ਨਵਾਂ 91 ਹੈ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਹਲਕਾ ਉੱਤਰੀ ਦੇ ਐਮਐਲਏ ਚੌਧਰੀ ਮਦਨ ਬੱਗਾ ਜੀ ਇਸ ਮੰਚ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਜਿਨ੍ਹਾਂ ਨੂੰ ਲੋਕ ਸਭਾ ਉਮੀਦਵਾਰ ਦੀ ਟਿਕਟ ਦੇ ਕੇ ਨਿਵਾਜਿਆ, ਅਸ਼ੋਕ ਪਰਾਸ਼ਰ ਪੱਪੀ ਜੀ ਅੱਜ ਇਸ ਮੰਚ ਤੇ ਪਹੁੰਚੇ ਸੀ। ਉਹਨਾਂ ਉੱਥੇ ਆਏ ਦਾ ਜੀਓ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਇਸ ਵਾਰਡ ਨੰਬਰ 91 ਦੇ ਵਿੱਚ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਵਾਵਾਂਗੇ ਤੇ ਘਰ ਘਰ ਵਿਜ਼ਿਟ ਕਰਾਂਗੇ। ਅੱਜ ਤੁਸੀਂ ਦੇਖ ਹੀ ਲਿਆ, ਇੱਥੇ ਜਿਹੜਾ ਮਾਤਰ ਸ਼ਕਤੀ ਦਾ ਇਕੱਠ ਸੀਗਾ, ਜਿਹੜਾ 500 ਤੋਂ 700 ਲੇਡੀਜ਼ ਦਾ ਸੀਗਾ ਤੇ ਮੇਰੇ ਭਰਾ, ਮੇਰੇ ਬਜ਼ੁਰਗ ਸਾਰੇ ਇੱਥੇ ਪਹੁੰਚੇ ਸੀ। ਜਿਨ੍ਹਾਂ ਇੱਥੇ ਪਹੁੰਚ ਕੇ ਇਸ ਮੰਚ ਦਾ ਮਾਣ ਵਧਾਇਆ, ਮੈਂ ਉਹਨਾਂ ਦੇ ਦਿਲੋਂ ਧੰਨਵਾਦ ਕਰਦਾ ਹਾਂ ਤੇ ਵਿਸ਼ਵਾਸ ਦਿਵਾਨਾ ਆਮ ਆਦਮੀ ਪਾਰਟੀ ਨੂੰ ਕਿ ਇਸ ਵਾਰੀ ਇਸ ਜਿਹੜੇ ਆਪਣੇ ਕੈਂਡੀਡੇਟ ਨੇ ਪੱਪੀ ਪਰਾਸ਼ਰ ਪੱਪੀ ਜੀ ਨੂੰ ਜਿੱਤ ਹਾਸਲ ਕਰਾਵਾਂਗੇ।
ਲੋਕਾਂ ਜੀ ਧੰਨਵਾਦ ਕੀਤਾ ਜੀ, ਮਾਤਰ ਸ਼ਕਤੀ ਦਾ ਵੀ ਕੀਤਾ, ਭੈਣਾਂ ਸਾਰੇ ਪਿਆਰ ਕਰਦੇ ਨੇ ਜੀ, ਉਹਨਾਂ ਦੇ ਕੰਮ ਕਰਾਉਂਦੇ ਆ। ਸਾਨੂੰ ਇਸ ਵਾਰਡ ਦੇ ਵਿੱਚ ਐਮਐਲਏ ਬੱਗਾ ਜੀ ਨੇ ਪੂਰੀਆਂ ਪਾਵਰਾਂ ਦਿੱਤੀਆਂ ਨੇ, ਅਸੀਂ ਘਰ ਘਰ ਜਾ ਕੇ ਕੰਮ ਵੀ ਕਰਾਉਂਦੇ ਆ, ਕੋਈ ਦੁੱਖ ਤਕਲੀਫ ਹੋਵੇ ਦੂਰ ਵੀ ਕਰਦੇ ਉਹਨਾਂ ਦਾ।
ਤੇ 1 ਜੂਨ ਨੂੰ ਵੋਟਰ ਕਿੰਨਾ ਕੁ ਸਾਥ ਦੇਣਗੇ?
ਪੂਰਾ ਸਾਥ ਦੇਣਗੇ ਜੀ। ਤੁਸੀਂ ਅੱਜ ਦੇਖ ਹੀ ਰਹੇ ਹੋ, ਅੱਜ ਮੇਰੇ ਖਿਆਲ ਪੱਪੀ ਪ੍ਰੈਸ਼ਰ ਜੀ ਘੱਟੋ ਘੱਟ ਪੂਰੇ ਲੁਧਿਆਣੇ ਸ਼ਹਿਰ 'ਚ 6 ਤੋਂ 7 ਮੀਟਿੰਗਾਂ ਕਰਕੇ ਆਏ ਨੇ। ਸਾਰੀਆਂ ਮੀਟਿੰਗਾਂ 'ਚ ਭਰਵਾਂ ਹੁੰਗਾਰਾ ਖੱਟਦਾ ਸੀਗਾ। ਤੇ ਰਵਨੀਤ ਬਿੱਟੂ ਜੀ ਜਿੱਥੇ ਵੀ ਮੀਟਿੰਗ ਕਰਨ ਜਾਂਦੇ ਨੇ, ਉਹ ਬੀਜੇਪੀ ਦੇ ਕਾਰਜਕਰਤਾ ਹੀ ਹੁੰਦੇ ਨੇ ਜੀ, ਉਹਨਾਂ ਨੂੰ ਸਰੋਪੇ ਪਾ ਪਾ ਮੀਟਿੰਗਾਂ ਕਰੀ ਜਾਂਦੇ ਨੇ। ਵਾਰਡ ਵਾਸੀਆਂ ਨੂੰ ਇਹੀ ਅਪੀਲ ਹੈ ਜੀ ਕਿ ਅਸੀਂ ਜਿਸ ਤਰ੍ਹਾਂ ਆਪਾਂ ਐਮਐਲਏ ਬੱਗਾ ਜੀ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਆਪਾਂ ਲੁਧਿਆਣੇ ਦੇ ਉਮੀਦਵਾਰ ਪੱਪੀ ਪ੍ਰੈਸ਼ਰ ਜੀ ਨੂੰ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਵੋਟ ਪਾ ਕੇ ਜਿਤਾਵਾਂਗੇ।